Sidhu Moosewala. What's that?
ਜਾਂਦੀ ਵਾਰ ਚੰਦ ਸ਼ਬਦ।
ਜਾਂਦੀ ਵਾਰ ਨੂੰ ਸਾਲਿਆ ਕਿਤੇ ਹੋਰ ਤਾਂ ਆ ਜਾਣਾ ਵਾਪਸ ਫਿਰ। ਆ ਜਾਣਾ।
Okay bro.
Punjab talks ਦੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਮਰਹੂਮ ਗਾਇਕ ਸ਼ੁਭਦੀਪ ਸਿੰਘ ਸਿੱਧੂ ਦੇ Mata Charan Kaur ਜੀ ਨੇ ਬੇਟੇ ਨੂੰ ਜਨਮ ਦੇ ਦਿੱਤਾ ਹੈ ਤੇ ਨਿੱਕੇ ਸਿੱਧੂ ਦੇ ਜਨਮ ਤੋਂ ਬਾਅਦ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਰਿਸਦੇ ਜ਼ਖਮਾਂ ਉੱਪਰ ਕੁਝ ਰਾਹਤ ਮਿਲੀ ਹੈ, ਮੈਨੂੰ ਜਿਉਣ ਦਾ ਆਸਰਾ ਮਿਲਿਆ ਹੈ। ਤੇ ਨਾਲ ਹੀ ਪਿਤਾ ਬਲਕੌਰ ਸਿੰਘ ਨੇ ਦੱਸਿਆ ਕਿ ਨਿੱਕੇ ਸਿੱਧੂ ਦਾ ਚਿਹਰਾ ਮੋਹਰਾ ਹੂਬਹੂ ਸ਼ੁਭਦੀਪ ਵਰਗਾ ਹੀ ਹੈ ਤੇ ਮੇਰੇ ਲਈ ਇਹ ਸ਼ੁਭਦੀਪ ਹੀ ਹੈ। ਤੇ ਨਾਲ ਹੀ ਪਿਤਾ ਬਲਕੌਰ ਸਿੰਘ ਨੇ ਭਾਵੁਕ ਹੁੰਦਿਆਂ ਕਿਹਾ ਕਿ ਜਿਨ੍ਹਾਂ ਨੇ ਸਿੱਧੂ ਨੂੰ ਮਾਰਿਆ ਸੀ, ਜੇਕਰ ਉਹ ਇੱਕ ਵਾਰ ਸਿੱਧੂ ਨੂੰ ਮਿਲ ਲੈਂਦੇ ਤਾਂ ਸ਼ਾਇਦ ਕਦੇ ਨਾ ਮਾਰਦੇ।
ਬਾਈ ਜੀ, ਛੋਟੇ ਸਿੱਧੂ ਨੇ ਜਨਮ ਲਿਆ ਹੈ ਤੇ ਲੱਗਦਾ ਨਹੀਂ ਕਿ ਅੱਜ ਸਿੱਧੂ ਮੂਸੇਵਾਲੇ ਦੀ ਜਿਹੜੀ ਯਾਦ ਹੈ ਦੁਬਾਰਾ ਇੱਕ ਤਾਜ਼ੀ ਹੋ ਜਾਣੀ ਹੈ, ਕਿਸੇ ਦੇ ਦਿਲ ਜ਼ਰੂਰ ਜਿਹੜਾ ਤੁਹਾਡਾ
ਬੇਟਾ, ਬਸ ਇਹ ਕਹਿ ਲਓ ਵੀ ਰਿਸਦੇ ਜ਼ਖਮ ਤੇ ਕੁਛ ਰਾਹਤ ਮਿਲੀ ਹੈ ਮੈਨੂੰ ਅੱਜ, ਕਿਉਂਕਿ ਫਿਰ ਵੀ ਮੈਂ ਸ਼ੁਭਦੀਪ ਸਿੱਧੂ ਨੂੰ ਤਾਂ ਨਹੀਂ ਕਹਿ ਸਕਦਾ ਵੀ ਉਹ ਇਹ ਬੱਚਾ ਉਹਦੀ ਜਗ੍ਹਾ ਲੈ ਲੂਗਾ, ਪਰ ਉਹ ਤਾਂ ਉਹੀ ਸੀ। ਪਰ ਫਿਰ ਵੀ ਇੱਕ ਤੁਹਾਡੇ ਵਿੱਚ ਵਿਚਰਨ ਦੀ ਮੈਨੂੰ ਇੱਕ ਆਸ ਮਿਲੀ ਹੈ, ਕਿਉਂਕਿ ਕਹਿੰਦੇ ਨਾ ਪੁੱਤੀ ਗੰਢ ਪਵੇ ਸੰਸਾਰ, ਇੱਕ ਇਹਦੀ ਭੁੱਖ ਵੱਡੀ ਹੁੰਦੀ ਹੈ ਤਾਂ ਇਨਸਾਨ ਇਹ ਤੋਂ ਬਿਨਾਂ ਆਪਣੇ ਆਪ ਨੂੰ ਜਿਹੜਾ ਖਾਲੀਪਨ ਹੁੰਦਾ ਉਹ ਮਹਿਸੂਸ ਕਰਦਾ ਹੈ। ਇਹ ਹੈ ਵੀ ਮੈਂ ਜਿੰਨਾ ਕੁ ਬਚਿਆ ਜੀਵਨ ਹੈ ਉਹ ਇਹਦੇ ਲੇਖੇ ਲਾਵਾਂਗੇ ਤੇ ਥੋੜ੍ਹਾ ਜਿਉਣ ਦਾ ਆਸਰਾ ਜਿਹਾ ਮਿਲੂਗਾ।
ਧੰਨਵਾਦ ਜੀ, ਧੰਨਵਾਦ।
ਸਰ, ਬੱਚੇ ਦਾ ਨਾਮ ਕੀ ਰੱਖਿਆ
ਮੇਰੇ ਲਈ ਸ਼ੁਭਦੀਪ ਹੀ ਹੈ, ਮੇਰੇ ਲਈ ਸ਼ੁਭਦੀਪ ਹੈ। ਸੇਮ ਚਿਹਰਾ ਮੋਹਰਾ ਬਿਲਕੁਲ। ਮੈਂ ਅਕਾਲ ਪੁਰਖ ਦਾ ਧੰਨਵਾਦ ਨਹੀਂ ਕਰ ਸਕਦਾ, ਮੇਰੇ ਕੋਲ ਸ਼ਬਦ ਨਹੀਂ ਇਸ ਗੱਲ ਤੇ, ਮੈਂ ਭਾਵੁਕ ਹੋ ਜਾਂਦਾ ਗੱਲ ਕਰਦਾ ਕਰਦਾ। ਮੇਰੇ ਲਈ ਉਹੀ ਹੈ।
ਡਾਕਟਰ ਕਹਿੰਦੇ ਜੀ?
ਬਲਕੌਰ ਜੀ, ਬਲਕੌਰ ਜੀ, 30 ਸਾਲ ਪਹਿਲਾਂ ਸਿੱਧੂ ਨੇ ਜਨਮ ਲਿਆ, ਅੱਜ ਤੋਂ ਕਿਉਂਕਿ 28 29 ਸਾਲਾਂ ਦਾ ਸੀਗਾ, 2 ਸਾਲ ਹੋ ਗਏ, ਤਕਰੀਬਨ 31 ਸਾਲ ਹੋ ਗਏ ਉਸ ਗੱਲ ਨੂੰ। ਅੱਜ ਫਿਰ ਮਤਲਬ ਉਹਨੇ ਜਨਮ ਤੁਹਾਡੇ ਘਰ ਲਿਆ, ਦੁਬਾਰਾ ਜਨਮ ਲੈ ਲਿਆ।
ਬਿਲਕੁਲ।
ਕਿਵੇਂ ਲੱਗ ਰਿਹਾ?
ਸ਼ਾਇਦ ਜਿਸ ਤਰ੍ਹਾਂ ਦਾ ਉਹਦਾ ਆਪਣਾ ਬੇਬਾਕੀ ਦਾ ਸੁਭਾਅ ਸੀ, ਹੈ ਨਾ, ਉਹ ਉਹਦੇ ਕਈ ਗਾਣਿਆਂ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ ਹੈ, ਇੱਕ ਨਹੀਂ ਭਾਵੇਂ ਮੈਨੂੰ ਮੁੜ ਮੁੜ ਜਨਮ ਲੈਣੇ ਪੈਣ, ਹੈ ਨਾ, ਮੈਂ ਆਪਣੇ ਕੰਮ ਕਰੂੰਗਾ। ਪਰੰਤੂ ਇੱਕ ਬੈਕਵਰਡ ਏਰੀਏ 'ਚ ਉੱਠ ਕੇ ਜਿਸ ਤਰ੍ਹਾਂ ਦੀ ਉਸ ਬੱਚੇ ਦੀ ਸੋਚ ਸੀ, ਮੈਂ ਕਹਿੰਦਾ ਵੀ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ, ਜੇ ਮਾਰਨ ਵਾਲੇ ਉਹਨੂੰ ਇੱਕ ਵਾਰ ਵੀ ਮਿਲ ਲੈਂਦੇ, ਉਹਨੂੰ ਮਾਰਦੇ ਨਹੀਂ ਸੀ। ਉਹਨਾਂ ਬੰਦਿਆਂ ਨੇ ਮਾਰਤਾ ਜਿਹੜੇ ਕਦੇ ਸ਼ੁਭਦੀਪ ਨੂੰ ਮਿਲੇ ਵੀ ਨਹੀਂ ਸੀ, ਜਿਹੜੇ ਉਹਨੂੰ ਸ਼ਕਲ ਤੋਂ ਵੀ ਨਹੀਂ ਜਾਣਦੇ ਸ਼ੁਭਦੀਪ ਕੌਣ ਹੈ, ਕੀ ਕਰਦਾ ਹੈ। ਪਰੰਤੂ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਉਹਨੂੰ ਮਰਵਾ ਦਿੱਤਾ ਗਿਆ।
ਉਹਨੇ ਸਿਆਸਤ ਦੇ ਅਰਥ ਹੀ ਬਦਲ ਕੇ ਰੱਖ ਦੇਣੇ ਸੀ ਜੇ ਕਿਤੇ ਉਹ 2026 ਤੱਕ, 27 ਤੱਕ ਰਹਿ ਜਾਂਦਾ, ਜਿਸ ਤਰ੍ਹਾਂ ਦੇ ਮਨਸੂਬੇ ਲੈ ਕੇ ਚੱਲਿਆ ਸੀ। ਪਰ ਮੈਂ ਹੁਣ ਜਦੋਂ ਬਾਅਦ ਦੇ ਵਿੱਚ ਲੋਕ ਕਹਿਣਗੇ ਪਤਾ ਨਹੀਂ ਮੈਂ ਹਮਦਰਦੀ ਬਟੋਰਨਾ ਮਾਰਾ, ਮੈਂ ਬਹੁਤਾ ਇਸ ਵਿਸ਼ੇ ਤੇ ਗੱਲ ਨਹੀਂ ਕਰੂੰਗਾ, ਪਰੰਤੂ ਮੈਂ ਸਮਝ ਸਕਦਾ ਵੀ ਉਹ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਲੈ ਕੇ ਚੱਲਿਆ ਸੀ।
ਇਸ ਦੇ ਨਾਲ ਹੀ ਸਿੱਧੂ ਮੂਸੇਵਾਲਾ ਦੇ ਮਾਤਾ, Mata Charan Kaur ਜੀ ਨੇ ਵੀ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ, ਸੁਭਾਗ ਸੁਲੱਖਣਾ ਹੋ ਨਿਬੜਿਆ ਪੁੱਤ, ਮੈਂ 1 ਸਾਲ 10 ਮਹੀਨੇ ਬਾਅਦ ਫਿਰ ਤੋਂ ਤੁਹਾਡਾ ਦੀਦਾਰ ਕੀਤਾ ਪੁੱਤ। ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਹਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੇ ਜਿਹੀ ਨਿਡਰਤਾ, ਸਿਦਕ, ਸਫਲਤਾ, ਨੇਕੀ ਤੇ ਹਲੀਮੀ ਬਖਸ਼ਣ। ਘਰ ਪਰਤਣ ਲਈ ਧੰਨਵਾਦ ਪੁੱਤ। ਤੇ ਸਾਡੀ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਸਿੱਧੂ ਦੇ ਮਾਤਾ ਪਿਤਾ ਦੀ ਜ਼ਿੰਦਗੀ ਵਿੱਚ ਆਈਆਂ ਇਹ ਖੁਸ਼ੀਆਂ ਹਮੇਸ਼ਾ ਹੀ ਇਸੇ ਤਰ੍ਹਾਂ ਬਰਕਰਾਰ ਰਹਿਣ। ਤੇ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।